America ਤੋਂ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਸੁਣ ਕੇ ਤੁਸੀਂ ਵੀ ਇੱਕਦਮ ਹੈਰਾਨ ਰਹਿ ਜਾਓਗੇ। ਇੱਕ ਵਿਅਕਤੀ ਏਅਰਪੋਰਟ ਤੇ ਪਹੁੰਚਿਆ ਤੇ ਉਹ ਜਹਾਜ਼ ਲੈਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸ ਤੋਂ ਪਹਿਲਾਂ ਸਿਕਿਉਰਿਟੀ ਚੈੱਕ ਸਮੇਂ ਉਸ ਨੂੰ ਫੜ ਲਿਆ ਗਿਆ, ਕਿਉਂਕਿ ਉਸ ਦੀ ਪੈਂਟ ਦੇ ਵਿੱਚ ਇੱਕ ਛੋਟਾ ਜਿਹਾ ਬੈਗ ਮਿਲਿਆ। ਜਦੋਂ ਬੈਗ ਦੀ ਤਲਾਸ਼ੀ ਲਈ ਗਈ ਤਾਂ ਉਸ ਬੈਗ ਦੇ ਵਿੱਚੋਂ ਛੋਟੇ-ਛੋਟੇ ਸੱਪ ਨਿਕਲੇ। ਅਮਰੀਕਾ ਦੇ ਏਅਰਪੋਰਟ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜੋ ਕਿ ਕਾਫੀ ਹੈਰਾਨੀਜਨਕ ਹੈ ਅਤੇ ਕੋਈ ਅਜਿਹਾ ਕਰਨ ਦੀ ਸੋਚ ਵੀ ਨਹੀਂ ਸਕਦਾ। ਅਮਰੀਕਾ ਦੇ ਇੱਕ ਏਅਰਪੋਰਟ ਤੇ ਅਧਿਕਾਰੀ ਉਸ ਸਮੇਂ ਦੰਗ ਰਹਿ ਗਏ ਜਦੋਂ ਇੱਕ ਵਿਅਕਤੀ ਨੂੰ ਆਪਣੇ ਕੱਪੜਿਆਂ ਵਿੱਚ ਸੱਪ ਲੁਕਾਉਂਦੇ ਹੋਏ ਫੜਿਆ ਗਿਆ। ਜੀ ਹਾਂ, ਤੁਸੀਂ ਸਹੀ ਸੁਣਿਆ। ਏਅਰਪੋਰਟ ਤੇ ਇੱਕ ਵਿਅਕਤੀ ਜਿੰਦਾ ਸੱਪ ਆਪਣੇ ਕੱਪੜਿਆਂ ਦੇ ਵਿੱਚ ਲੁਕਾ ਕੇ ਲਿਜਾ ਰਿਹਾ ਸੀ। ਫਲੋਰੀਡਾ ਦੇ ਮਿਆਮੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਇੱਕ ਵਿਅਕਤੀ ਨੂੰ ਆਪਣੀ ਪੈਂਟ ਵਿੱਚ ਸੱਪ ਦੇ ਨਾਲ ਜਹਾਜ਼ ਵਿੱਚ ਚੜ੍ਹਨ ਦੀ ਕੋਸ਼ਿਸ਼ ਕਰਦਿਆਂ ਫੜਿਆ ਗਿਆ। ਹਵਾਈ ਅੱਡੇ ਤੇ ਆਵਾਜਾਈ ਸੁਰੱਖਿਆ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਦੱਸਿਆ ਕਿ ਅਣਪਛਾਤਾ ਵਿਅਕਤੀ ਆਪਣੀ ਪੈਂਟ ਵਿੱਚ ਇੱਕ ਛੋਟਾ ਜਿਹਾ ਬੈਗ ਲੈ ਕੇ ਜਾ ਰਿਹਾ ਸੀ। ਦੱਸ ਦਈਏ ਕਿ ਯਾਤਰੀ ਅੰਤਰਰਾਸ਼ਟਰੀ ਉਡਾਨ ਲੈਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਜਦੋਂ ਅਲਾਰਮ ਵੱਜਿਆ ਸੀ ਤਾਂ ਉਸਨੇ ਮੰਨਿਆ ਕਿ ਉਸ ਦੀ ਪੈਂਟ ਦੇ ਵਿੱਚ ਸੱਪ ਹਨ। ਜਦੋਂ ਉਸ ਵਿਅਕਤੀ ਦੀ ਚੈਕਿੰਗ ਪੁਆਇੰਟ ਤੇ ਤਲਾਸ਼ੀ ਲਈ ਗਈ ਤਾਂ ਉਸ ਕੋਲੋਂ ਛੋਟਾ ਜਿਹਾ ਬੈਗ ਮਿਲਿਆ ਅਤੇ ਜਦੋਂ ਬੈਗ ਨੂੰ ਖੋਲ੍ਹਿਆ ਗਿਆ ਤਾਂ ਬੈਗ ਵਿੱਚੋਂ ਛੋਟੇ ਸੱਪ ਨਿਕਲੇ, ਜਿਸ ਨੂੰ ਦੇਖ ਕੇ ਏਅਰਪੋਰਟ ਤੇ ਤਹਿਲਕਾ ਮਚ ਗਿਆ। ਅਧਿਕਾਰੀਆਂ ਨੇ ਦੱਸਿਆ ਕਿ ਬੈਗ ਯਾਤਰੀ ਦੇ ਕੱਪੜਿਆਂ ਵਿੱਚ ਛੁਪਾਇਆ ਹੋਇਆ ਸੀ। ਸਨਗਲਾਸ ਵਾਲੀ ਥੈਲੀ ਵਿੱਚ ਦੋ ਛੋਟੇ ਸੱਪ ਮਿਲੇ। ਆਵਾਜਾਈ ਸੁਰੱਖਿਆ ਪ੍ਰਸ਼ਾਸਨ ਦੁਆਰਾ ਆਨਲਾਈਨ ਪੋਸਟ ਕੀਤੀਆਂ ਤਸਵੀਰਾਂ ਵਿੱਚ ਦੋ ਛੋਟੇ ਗੁਲਾਬੀ ਸੱਪ ਦਿਖ ਰਹੇ ਹਨ, ਜਿਨ੍ਹਾਂ ਨੂੰ ਇੱਕ ਛੋਟੇ ਬੈਗ ਦੇ ਵਿੱਚੋਂ ਕੱਢਿਆ ਗਿਆ ਸੀ। ਸੱਪਾਂ ਨੂੰ ਬਾਅਦ ਵਿੱਚ ਫਲੋਰੀਡਾ ਮੱਛੀ ਅਤੇ ਜੰਗਲੀ ਜੀਵ ਸੁਰੱਖਿਆ ਕਮਿਸ਼ਨ ਦੇ ਹਵਾਲੇ ਕਰ ਦਿੱਤਾ ਗਿਆ। ਫਿਲਹਾਲ ਇਹ ਪਤਾ ਨਹੀਂ ਲੱਗ ਸਕਿਆ ਕਿ ਉਸ ਵਿਅਕਤੀ ਵੱਲੋਂ ਇਹ ਸੱਪ ਬੈਗ ਵਿੱਚ ਪਾ ਕੇ ਕਿਉਂ ਅਤੇ ਕਿੱਥੇ ਲਿਜਾਏ ਜਾ ਰਹੇ ਸਨ ਅਤੇ ਉਸ ਦਾ ਇਸ ਪਿੱਛੇ ਇਰਾਦਾ ਕੀ ਸੀ। Bureau report, Hamdard TV.